ਵੀ ਆਪਣੇ ਝੋਟੇ ਦੀ ਝੋਟੀ ਚਵਾਉਣੇ ਹੋਗੇ, ਉਹਦੇ ਜ਼ਿਆਦਾ ਇਸ਼ੂ ਐਂ ਕਿਉਂ ਉੱਠਦਾ ਵੀ ਇਹ ਝੋਟੀ ਗੋਪੀ ਦੀ ਹੈ ਹੀ ਨਹੀਂ ਕਹਿੰਦੇ ਇਹ?
ਹਾਂ ਵੀਰੇ, ਉਹਨਾਂ ਦੀਆਂ ਆਪਦੀਆਂ ਨਹੀਂ ਦਿੰਦੀਆਂ, ਇਸ ਕਰਕੇ ਕਹਿੰਦੇ ਆ ਜੇ ਦੁੱਧ ਦਿੰਦੀਆਂ ਹੁਣ ਫਿਰ ਚਵਾ ਨਾ ਦੇਣ।
ਅੱਛਾ,
ਵੀ ਆਪਾਂ ਬੱਚੇ ਸੋਹਣੇ ਵੀ ਕੱਢ ਲਈਏ ਤੇ ਦੁੱਧ ਵਾਲੇ ਵੀ ਕੱਢ ਲਈਏ।
ਦੁੱਧ ਵੀ ਕੱਢ, ਦੋਨੇ ਚੀਜ਼ਾਂ ਕੱਢ ਲਗੇ।
ਜੇ ਮਿਲਕ ਮਸ਼ੀਨ ਸਾਡੀ ਬਿਊਟੀ ਜਿੱਤਦੀ ਆ ਤਾਂ 20 ਕਿਲੋ ਦੁੱਧ ਵੀ ਕੱਢਦੀ ਆ ਤੇ ਨਾਲ 8-0 ਫੈਟ ਵੀ ਦਿੰਦੀ ਆ।
ਹਾਂਜੀ, ਠੀਕ ਆ ਜੀ। ਤੁਹਾਨੂੰ ਪਤਾ ਅਸੀਂ ਇੱਥੇ ਪਹੁੰਚੇ ਸੀ ਆਪਣਾ ਜਿਹੜਾ ਕੁਰੂਕਸ਼ੇਤਰ DFA ਪਸ਼ੂ ਮੇਲੇ ਦੇ ਵਿੱਚ। ਸੋ ਆਪਣੇ ਪੰਜਾਬ ਦੇ ਵਿੱਚ ਪਸ਼ੂ ਪਾਲਕਾਂ ਦੇ ਵਿੱਚ, ਝੋਟਾਂ ਵਾਲੇ ਮਹਿਕਮੇ 'ਚ ਕਹਿ ਸਕਦੇ ਜਾਂ ਡਾਕਟਰੀ ਭਰਾਵਾਂ ਦੇ ਵਿੱਚ ਇੱਕ ਜਿਹੜਾ ਚਿਹਰਾ ਤੁਸੀਂ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਾਰਾ ਜਾਣਾ ਪਹਿਚਾਣਾ ਚਿਹਰਾ, ਸਾਰੇ ਭਰਾ ਇਹਨਾਂ ਨੂੰ ਜਾਣਦੇ ਹੋਗੇ। ਮੈਨੂੰ ਬਹੁਤ ਘੱਟ ਮਿਲਦੀ ਡਾਕਟਰ ਸਾਹਿਬ ਬਹੁਤ, ਤੇ ਫੋਨ ਥੋੜ੍ਹਾ ਘੱਟ ਜਾਂਦਾ ਕਿਉਂਕਿ ਕੰਮ 'ਚ ਜ਼ਿਆਦਾ ਸ਼ਡਿਊਲ ਬਿਜੀ ਹੁੰਦਾ, ਇਸ ਕਰਕੇ ਫੋਨ ਚੱਕਿਆ ਵੀ ਨਹੀਂ ਜਾਂਦਾਗਾ। ਸੋ ਕਈ ਸਵਾਲ ਸੀ ਤੇ ਉਹ ਡਾਕਟਰ ਸਾਹਿਬ ਨੂੰ ਪੁੱਛਣੇ ਅੱਜ। ਸੋ ਤੁਹਾਡੇ ਵੀ ਉਹ ਸਵਾਲ ਹੋਣਗੇ ਜਿਹੜੇ ਡਾਕਟਰ ਸਾਹਿਬ ਨੂੰ ਪੁੱਛਣ ਵਾਲੇ ਹੋਣਗੇ। ਸੋ ਡਾਕਟਰ ਸਾਹਿਬ ਆਪਾਂ ਇੱਥੇ ਮਿਲ ਗਏ, ਮਤਲਬ ਘੇਰ ਲਈ ਕਹਿ ਲਓ ਇੱਕ ਤਰ੍ਹਾਂ ਡਾਕਟਰ ਨੂੰ ਘੇਰ ਲਈ ਭਾਈ ਸਵਾਲ ਜਵਾਬ ਦੇ ਕੇ ਜਾਈ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਜਿੰਨੇ ਵੀ ਦਰਸ਼ਕ ਚੈਨਲਾਂ ਤੇ ਜੁੜੇ ਆ ਉਹ ਸਾਰੇ ਭਰਾ, ਪਹਿਲਾਂ ਤਾਂ ਇਹ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਕੁਛ ਕੁ ਗੱਲਾਂ ਤੁਹਾਨੂੰ ਉਹ ਦੱਸਣੀਆਂ ਜਿਹੜੀਆਂ ਹਰ ਕੋਈ ਨਹੀਂ ਦੱਸਦਾ।
ਕਿਵੇਂ? ਹਾਂਜੀ, ਠੀਕ ਆ ਜੀ।
ਹਾਂਜੀ
ਤੇ ਵੈਸੇ ਤਾਂ ਸਾਰੇ ਭਰਾ ਜਾਣਦੇ ਤੁਹਾਨੂੰ ਸਾਰੇ, ਪਰ ਫਿਰ ਵੀ ਇੱਕ ਵਾਰੀ ਨਾਮ ਤੇ ਆਪਣਾ ਉਹ ਦੱਸ ਦਿਓ, ਬਾਇਓਡਾਟਾ ਆਪਣਾ ਕੀ ਆ ਰਿਕਾਰਡ।
ਹਾਂਜੀ ਹਾਂਜੀ ਹਾਂਜੀ। ਮੇਰਾ ਨਾਮ ਜਗਜੀਤ ਸਿੰਘ ਆ, Gopi one ਮੇਰਾ ਝੋਟਾ ਗਾ ਤੇ ਮੇਰੇ ਪੇਜ ਦਾ ਨਾਮ ਆ Gopi one murrah bull.
ਜੀ ਜੀ, ਠੀਕ ਆ ਜੀ।
YouTube ਤੇ ਵੀ ਆ, Facebook ਤੇ ਵੀ ਆ।
ਆਪਣਾ ਮੇਨ ਕੰਮ ਆਪਣਾ ਡਾਕਟਰੀ ਦਾ ਗਾ ਔਰ ਨਾਲ ਆਪਣਾ ਜਿਹੜਾ ਪਸ਼ੂ ਪਾਲਕ ਆਪਾਂ ਇੱਕ।
ਹਾਂਜੀ, ਨਾਲ ਫਾਰਮਰ ਦਾ ਵੀ ਆ, ਪਸ਼ੂ ਪਾਲਕ ਵੀ ਆ।
ਠੀਕ ਆ ਜੀ।
ਹਾਂਜੀ
ਵੈਸੇ ਤਾਂ ਦੇਖੋ ਸਵਾਲ ਬਾਹਲੇ ਹੈਗੇ, ਪਰ ਸਿੱਧੇ ਗਰਮ ਜਿਹੇ ਸਵਾਲ ਹੀ ਪੁੱਛਣਾ ਮੈਂ।
ਹਾਂਜੀ, ਪੁੱਛੋ ਪੁੱਛੋ।
ਜਦੋਂ ਤੁਸੀਂ ਝੋਟੀ ਚਵਾਉਣੇ ਹੁੰਦੇ ਹੋਗੇ, ਕੋਈ ਵੀ ਆਪਣੇ ਝੋਟੇ ਦੀ ਝੋਟੀ ਚਵਾਉਣੇ ਹੋਗੇ, ਉਹਦੇ ਜ਼ਿਆਦਾ ਇਸ਼ੂ ਐਂ ਕਿਉਂ ਉੱਠਦਾ ਵੀ ਇਹ ਝੋਟੀ ਗੋਪੀ ਦੀ ਹੈ ਹੀ ਨਹੀਂ ਕਹਿੰਦੇ ਇਹ?
ਹਾਂ ਹਾਂ ਵੀਰੇ, ਉਹਨਾਂ ਦੀਆਂ ਆਪਦੀਆਂ ਨਹੀਂ ਦਿੰਦੀਆਂ, ਇਸ ਕਰਕੇ ਕਹਿੰਦੇ ਆ ਜੇ ਦੁੱਧ ਦਿੰਦੀਆਂ ਹੁਣ ਫਿਰ ਚਵਾ ਨਾ ਦੇਣ।
ਅੱਛਾ,
ਉਹ ਤਾਂ ਕਰਕੇ ਜਦੋਂ ਦੁੱਧ ਨਹੀਂ ਦਿੰਦੀਆਂ ਫਿਰ ਕਿਸੇ ਪਾਸੇ ਤਾਂ ਰੌਲਾ ਪਾਉਣਾ ਹੀ ਆ।
ਠੀਕ ਆ ਜੀ, ਇਹ ਗੱਲ ਆ ਕਾਰਨ ਹੈਗਾ।
ਹਾਂਜੀ
ਤੇ ਤੁਹਾਡਾ ਇਹ ਵੀ ਜਿਗਰ ਹੈਗਾ, ਜੇ ਤੁਹਾਡੇ ਝੋਟੇ ਦੀ ਧੀ ਨੇ 9 ਕਿਲੋ ਦੁੱਧ ਦਿੱਤਾ ਤਾਂ ਤੁਸੀਂ ਉਹ ਵੀ ਚਵਾਤਾ, ਜੇ 20 ਚਵਾਤਾ ਤਾਂ ਵੀ, 27 ਚਵਾਤਾ ਤਾਂ ਵੀ ਚਵਾਤਾ।
ਹਾਂਜੀ, ਕਿਉਂਕਿ ਮੈਂ ਤਾਂ ਚਵਾ ਦਿੰਦਾ, ਮੇਰੇ ਝੋਟੇ ਦੀਆਂ ਝੋਟੀਆਂ ਨੇ ਦੁੱਧ ਦੇਣਾਗਾ, ਠੀਕ ਹੈ ਨਾ, ਇਸ ਕਰਕੇ ਚਵਾ ਦਿੰਦੇ ਆ।
ਹਾਂਜੀ,
ਆਪਾਂ ਹਟਾਉਂਦੇ ਨਹੀਂ, ਜਿੰਨਾ ਕੁ ਦਿੰਦੀ ਆ ਓਨਾ ਕੁ ਦਿਖਾ ਦਿੰਦੇ ਆ, ਘੱਟ ਦਿੰਦੀ ਆ ਘੱਟ ਦਿਖਾ ਦਿੰਦੇ ਆ, ਵੱਧ ਦਿੰਦੀ ਆ ਵੱਧ ਦਿਖਾ ਦਿੰਦੇ ਆ, ਕਿਉਂਕਿ ਆਪਾਂ ਇਮਾਨਦਾਰੀ ਨਾਲ ਦਿਖਾਉਣਾ।
ਠੀਕ ਹੈ ਜੀ।
ਆਪਾਂ ਦੂਜਿਆਂ ਵਾਂਗੂ ਜਾਣੀ ਜਾਂ ਟੀਕੇ ਲਾ ਕੇ ਜਾਂ ਓਵਰਫੀਡਿੰਗ ਕਰਕੇ ਜਾਂ ਵੱਡੇ ਕਰਕੇ, ਉਹਦਾ ਕਰਕੇ ਨਹੀਂ ਆਪਾਂ ਨੇ ਜਿਹੜਾ ਚਾਹੁੰਦਾ ਜਦੋਂ ਮਰਜ਼ੀ ਆ ਕੇ ਜਿਹੜਾ ਚੋਲੇ, ਜਿਹੜੀ ਝੋਟੀ ਦੀ ਆਪਾਂ ਚਵਾਈ ਕਰਾਉਂਦੇ ਆ, ਜਿੰਨਾ ਦੁੱਧ ਦਿੰਦੀ ਆ ਉਹ ਓਨਾ ਹੀ ਦੇਊਗੀ।
ਹਾਂਜੀ ਜੀ। ਆਮ ਤੌਰ ਤੇ ਹਾਂਜੀ
ਬਾਕੀ ਰਹੀ ਮਿਲਕ ਮਸ਼ੀਨ ਦੀ, ਜਿਹੜੀ ਮੈਂ ਖੁਰਾਕ ਦੱਸੀ ਸੀ 18 ਕਿਲੋ, ਵੀ 18 ਕਿਲੋ ਖਾ ਜਾਂਦੀ ਆ।
ਹਾਂਜੀ ਜੀ
ਕਈ ਬਰੀਡਰਾਂ ਨੂੰ ਲੋਕ ਫੋਨ ਕਰਕੇ ਪੁੱਛਦੇ ਆ ਵੀ ਕਿੰਨਾ ਦਾਣਾ ਖਾਂਦੀ ਆ, ਉਹ ਮੂਹਰੋਂ ਦੱਸਦੇ ਵੀ ਨਹੀਂ, ਉਹ ਕਹਿੰਦੇ ਆ ਜੋ ਆਪ ਪਾਤੇ ਹੈ ਵਹੀ ਹਮ ਡਾਲਤੇ ਹੈ।
ਹਾਂਜੀ,
ਠੀਕ ਆ, ਪੰਜਾਬ ਵਾਲਿਆਂ ਨੂੰ ਪੁੱਛਣਗੇ ਤਾਂ ਉਹ ਕਹਿੰਦਾ ਛੋਲਿਆਂ ਦੀ ਚੁੰਨੀ, ਵੜੇਵਿਆਂ ਦੀ ਖਲ, ਕਣਕ ਦਾ ਦਲੀਆ ਇਹ ਪਾਉਂਦੇ ਆ।
ਬਸ ਇਹ ਪਾਉਣੇ ਆ।
ਖੁੱਲ ਕੇ ਕੋਈ ਨਹੀਂ ਦੱਸਦਾ, ਕਿਉਂਕਿ ਕਈ ਭਰਾਵਾਂ ਦਾ ਮੈਂ ਸੁਣਿਆ ਵੀ ਸਾਡੀ ਮੱਝ ਦਾ ਇੰਨਾ ਦਾਣਾ ਖਾਂਦੀ ਆ, ਜੇ ਸਾਰਾ ਧਰ ਦਈਏ ਸਾਰਾ ਹੀ ਖਾ ਜੂ ਮੂਹਰੇ।
ਠੀਕ ਹੈ ਜੀ। ਸਾਰਾ ਖਾ ਜੂਗੀ,
ਤੇ ਮੈਂ 18 ਕਿਲੋ ਦੱਸਦਾ ਵੀ ਮੇਰੀ 18 ਕਿਲੋ ਖਾਂਦੀ ਆ, ਉਹ 8 ਕਿਲੋ ਖਾ ਕੇ ਵੀ 18 ਕਿਲੋ ਦੁੱਧ ਦਿੰਦੀ ਤੀ ਤੇ 18 ਕਿਲੋ ਖਾ ਕੇ ਵੀ 20 ਕਿਲੋ ਦੁੱਧ ਦਿੱਤਾ।
ਉੱਥੇ ਹੀ ਰਹਿੰਦੀ ਸੀ ਬਸ।
ਹਾਂ, ਕਿਉਂਕਿ ਉਹਦੀ ਬਾਡੀ ਐਡੀ ਵੱਡੀ ਆ, 12 ਕੁਇੰਟਲ ਦੀ ਉਹਦੀ ਦੇਹ ਆ, ਉਹਨੂੰ ਚਲਾਉਣ ਵਾਸਤੇ ਉਹਨੂੰ ਦਾਣੇ ਦੀ ਤਾਂ ਜ਼ਰੂਰਤ ਹੈਗੀ ਉਹ ਆ।
ਖਰਾ ਉਹਦਾ ਜਦੋਂ ਦਾਣਾ ਜ਼ਰੂਰਤ ਪਊਗੀ ਪਊਗੀ।
ਠੀਕ ਹੈ ਨਾ? ਉਹ ਕਿਵੇਂ ਸਾਰੂਗੀ 3 ਕਿਲੋ ਨਾਲ?
ਬਿਲਕੁਲ ਜੀ, ਬਿਲਕੁਲ ਸਾਰਦੀ ਨਹੀਂ ਫਿਰ ਉਹ ਜੀ।
ਤੇ ਜਿਹੜੇ 3 ਕਿਲੋ ਤੇ ਕਹਿੰਦੇ ਸਾਡੀ ਕੱਢਦੀ ਆ, ਉਹ ਮੁੜ ਕੇ ਗੱਭਣ ਨਹੀਂ ਹੁੰਦੀ, ਸਾਲ ਬਾਅਦ ਕਹਿੰਦੇ ਆ ਰਹਿੰਦੀ ਨਹੀਂ।
ਦੁੱਧ ਨਿਕਲਦਾ ਵੀ ਹੈ ਨਹੀਂ ਜੀ, ਗੱਲਾਂ 'ਚ ਨਿਕਲਦਾ ਹੈਗਾ।
ਹਾਂ, ਗੱਲਾਂ 'ਚ ਹੀ ਨਿਕਲਦਾ।
ਹੁਣ ਤੱਕ ਤਕਰੀਬਨ ਤੁਸੀਂ।
ਬਾਕੀ ਗੱਲ ਦੋਸਤੋ, ਆ ਜਿਹੜਾ ਮੁਕਾਬਲਾ ਹੋਇਆ ਬਰੀਡ ਦਾ ਇੱਥੇ, ਇਹ ਦੋ ਮੁਕਾਬਲੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਬਰੀਡ ਅਲੱਗ ਹੁੰਦੀ ਆ, ਦੁੱਧ ਅਲੱਗ ਹੁੰਦਾ।
ਜੀ।
ਜੇ ਤਾਂ ਤੁਹਾਡੀ ਮੱਝ ਦੁੱਧ ਵਧੀਆ ਦਿੰਦੀ ਆ, ਫਿਰ ਤਾਂ ਜਿਵੇਂ ਅੱਜ ਝੋਟਾ ਬਾਜ ਫਸਟ ਆਇਆ
ਹਾਂਜੀ
ਜਾਂ ਗੋਲੂ ਡਡਵਾੜੀ ਵਾਲਾ, ਉਸ ਲੈਣ ਦੇ ਵਿੱਚ ਦੁੱਧ ਘੱਟ ਹੈ, ਉਹ ਲੈਣ 'ਚ ਬਿਊਟੀ ਹੈਗੀ ਆ।
ਹਾਂਜੀ। ਅੱਛਾ ਜੀ, ਠੀਕ ਹੈ ਜੀ,
ਅਗਰ ਤੁਹਾਡੀ ਮੱਝ ਦੁੱਧ ਵਧੀਆ ਦਿੰਦੀ ਆ ਤਾਂ ਬਿਊਟੀ ਵਾਲਾ ਬੁੱਲ ਲਾ ਲਓ।
ਠੀਕ ਹੈ ਜੀ।
ਜੇ ਤੁਹਾਡੀ ਮੱਝ ਸੋਹਣੀ ਆ ਵੀ ਦੁੱਧ ਘੱਟ ਦਿੰਦੀ ਆ, ਫਿਰ ਉਹਦੇ ਦੁੱਧ ਵਾਲਾ ਬੁੱਲ ਲਾ ਲਓ।
ਹਾਂਜੀ, ਠੀਕ ਹੈ ਜੀ।
ਤਾਂ ਕਿ ਮੈਂ ਉਸੇ ਲਾਈਨ ਤੇ ਲੱਗਿਆ ਹੋਇਆ ਵੀ ਆਪਾਂ ਬੱਚੇ ਸੋਹਣੇ ਵੀ ਕੱਢ ਲਈਏ ਤੇ ਦੁੱਧ ਵਾਲੇ ਵੀ ਕੱਢ ਲਈਏ।
ਦੁੱਧ ਵੀ ਕੱਢ, ਦੋਨੇ ਚੀਜ਼ਾਂ ਕੱਢ ਲਗੇ।
ਜੇ ਮਿਲਕ ਮਸ਼ੀਨ ਸਾਡੀ ਬਿਊਟੀ ਜਿੱਤਦੀ ਆ ਤਾਂ 20 ਕਿਲੋ ਦੁੱਧ ਵੀ ਕੱਢਦੀ ਆ ਤੇ ਨਾਲ 8-0 ਫੈਟ ਵੀ ਦਿੰਦੀ ਆ।
ਹਾਂਜੀ, ਠੀਕ ਆ ਜੀ, ਠੀਕ ਆ,
ਲੋਕਾਂ ਦੀ ਜਿਹੜੀ 20 ਕਿਲੋ ਦੁੱਧ ਦਿੰਦੀ ਆ, 8-0 ਫੈਟ ਨਹੀਂ ਦਿੰਦੀ ਤੇ ਸੋਹਣੀ ਨਹੀਂ ਹੁੰਦੀ, ਠੀਕ ਹੈ ਨਾ?
ਠੀਕ ਆ। ਆਪਣੇ ਕੋਲ ਦੋਨੇ ਗੁਣ ਚ।
ਉਹ ਇੱਕੋ ਹੀ ਮੁਕਾਬਲਾ ਜਿੱਤਦੀ ਹੁੰਦੀ ਆ, ਜਾਂ ਬਿਊਟੀ ਦਾ ਜਿੱਤੂ ਜਾਂ ਦੁੱਧ ਦਾ ਜਿੱਤੂ।
ਠੀਕ ਆ ਜੀ,
ਆਪਣੀ ਉਹ ਮੱਝ ਦੋਨੇ ਮੁਕਾਬਲੇ ਜਿੱਤੂ ਇੱਕ ਦਿਨ, ਦੁੱਧ ਦਾ ਵੀ ਜਿੱਤੂ, ਬਰੀਡ ਦਾ ਵੀ ਜਿੱਤੂ।
ਦੋਨੇ ਜਿੱਦੀ ਆ। ਠੀਕ ਆ ਜੀ। ਹੁਣ ਤੱਕ Gopi one ਨੇ ਕਿੰਨੇ ਝੋਟਾਂ ਚਵਾ ਚੁੱਕੇ ਹੋਗੇ ਲਗਭਗ?
ਮੇਰੇ ਹੁਣ ਗਿਣਤੀ ਨਹੀਂ, 100 ਤੋਂ ਉੱਪਰ ਲੰਘ ਚੁੱਕੇ ਆ।
100 ਤੋਂ ਉੱਪਰ ਹਾਈਐਸਟ।
ਹਾਂ, ਜੇ ਪੇਜ ਤੇ ਦੇਖੂ ਤਾਂ ਅਗਲਾ, ਆਪਾਂ ਨਾਲੇ ਇੱਕ ਵਾਰ ਨਹੀਂ ਚਵਾਈ।
ਹਾਂਜੀ।
ਲੋਕ ਪਹਿਲੇ ਸੂਏ ਚਵਾ ਕੇ ਮੁੜ ਕੇ ਚਵਾਉਂਦੀ ਨਹੀਂ, ਝੋਟੀ ਗਮਾ ਜਾਂਦੀ ਆ।
ਇੱਕ ਗੱਲ ਵਿੱਚ ਆ, ਝੋਟੀ ਵੀ ਗਵਾਚਦੀ ਆ ਤੇ ਤੀਜੇ ਡੰਗ ਤੋਂ ਬਾਅਦ ਚੌਥਾ ਡੰਗ ਖਤਮ ਕਰ ਦਿੰਦੇ ਆ।
ਹਾਂ, ਚੌਥਾ ਡੰਗ ਖਤਮ।
ਤੇ ਤੁਹਾਡੀਆਂ ਮੈਂ ਲਗਾਤਾਰ 9-9 ਦਿਨ ਚੱਲਦੀਆਂ ਤੁਹਾਡੀਆਂ, ਹਫ਼ਤਾ ਜਾਂ 9-9 10 ਦਿਨ ਚੱਲਦੀ ਤੁਹਾਡੀ ਤਕਰੀਬਨ।
ਆਪਾਂ ਹਫਤਾ ਚਲਾਈ ਤੀ ਲਗਾਤਾਰ। ਹਾਂ, ਆਹ ਜਿਹੜੀ ਝੋਟੀ ਹੁਣ ਚਵਾਈ ਆ, 10 ਕੁ ਦਿਨ ਪਹਿਲਾਂ ਲੈਬ ਕੀਤੀ ਤੇ 10 ਦਿਨਾਂ ਬਾਅਦ ਫੇਰ ਲੈਬ ਕਰਤੀ ਦੁਬਾਰੇ।
ਹਾਂਜੀ, ਠੀਕ ਹੈ ਜੀ।
ਤਾਂ ਇਹਦਾ ਮਤਲਬ ਜਦੋਂ ਮਰਜ਼ੀ ਆ ਕੇ ਚਲੋ, ਲਗਾਤਾਰ ਦੁੱਧ ਦਿੰਦੀ ਆ। ਬਾਕੀ ਗੱਲ ਆ ਜਿਹੜੀ ਗੋਪੀ ਬੰਨਦੀ ਆ, ਉਹ ਜਿਹੜੀਆਂ ਥੋੜੇ ਦੁੱਧ ਵਾਲੀਆਂ ਮੱਝਾਂ, 8 ਵਾਲੀਆਂ, 10 ਵਾਲੀਆਂ, 12 ਵਾਲੀਆਂ, 15 ਵਾਲੀਆਂ, ਉਹਨਾਂ ਦੇ ਗੋਪੀ ਬੰਨ ਲਾਓ।
ਹਾਂਜੀ,
ਤੀਜੇ ਸੂਏ ਤੁਹਾਡੇ ਕੋਲੇ ਗੋਪੀ ਬੰਨ ਦੀ ਝੋਟੀ 20 ਪਲੱਸ ਦੁੱਧ ਦੇਊ।
ਤੀਜੇ ਸੂਏ।
ਪਹਿਲੇ ਸੂਏ 15 ਲੀਟਰ ਪਲੱਸ ਦੇਊਗੀ, ਭਾਵੇਂ ਤੁਸੀਂ 8 ਲੀਟਰ ਵਾਲੀ ਦੇ ਲਾਉਂਦੇ ਹੋ, ਭਾਵੇਂ 15 ਵਾਲੀ ਦੇ ਲਾਉਂਦੇ ਹੋ।
ਠੀਕ ਹੈ ਜੀ,
ਪਹਿਲੇ ਸੂਏ 15 ਲੰਘ ਜਾਣਾ, ਅਗਲੇ ਸੂਇਆਂ 'ਚ 20 ਪਲੱਸ ਜਾਊ। ਜਿੰਨੀ ਮਰਜ਼ੀ ਮਾੜੀ ਮੱਝ ਤੇ ਟੀਕਾ ਲਾ ਲਓ, ਮੱਝ ਚੰਗੀ ਲੈਣ ਦੀ ਕੋਈ ਲੋੜ ਨਹੀਂ, ਗੋਪੀ ਵਨ ਵਰਤੋ, ਮਾੜੀਆਂ ਮੱਝਾਂ 'ਚੋਂ ਵਧੀਆ ਰਿਜ਼ਲਟ ਮਿਲਣਾ ਤੁਹਾਨੂੰ।
ਠੀਕ ਹੈ ਜੀ। ਬਿਊਟੀ ਵੀ ਨਾਲ ਦਊਗਾ, ਬਿਊਟੀ ਵੀ ਦਊਗਾ।
ਹਾਂਜੀ, ਬਿਊਟੀ ਦੇ ਰਿੰਗ 'ਚ ਜਿੱਤੂਗੀ ਝੋਟੀ।
ਅੱਛਾ ਜੀ, ਚਾਹੇ ਚਾਹੇ ਮਰਜ਼ੀ ਮੱਝ ਦੇ ਟੀਕਾ ਲਵਾ ਦਈਏ।
ਹਾਂ, ਜਿਹੀ ਜੀ ਮਰਜ਼ੀ ਦੇ, ਮੱਝ ਤੁਹਾਡੀ ਸੋਹਣੀ ਹੋਵੇ ਨਾ ਹੋਵੇ ਕੋਈ ਚੱਕਰ ਨਹੀਂ, ਪਰ ਬੱਚਾ ਤੁਹਾਡੇ ਕੋਲੇ ਸੋਹਣਾ ਹੀ ਹੋਣਾ।
ਠੀਕ ਆ, ਠੀਕ ਆ, ਠੀਕ ਆ। ਤੇ ਕਈ ਭਰਾਵਾਂ ਨੂੰ ਗੋਪੀ ਕਿਉਂਕਿ ਝੋਟਾ ਵੱਡਾ ਹੋ ਗਿਆ, ਉਹਦੇ ਬਾਪ ਦਾ ਨਹੀਂ ਪਤਾ, ਬਾਪ ਕਿਹੜਾ ਉਹਦਾ?
ਹਾਂ, ਬਾਪ ਉਹਦਾ ਖਲੀ ਹੈ, ਖਲੀ ਸੰਗਾ ਤੂਰ ਫਾਰਮ ਵਾਲਾ।
ਖਲੀ। ਠੀਕ ਹੈ, ਖਲੀ ਤੂਰ, ਸੰਗਾ ਤੂਰ ਫਾਰਮ ਵਾਲਾ ਖਲੀ ਬੁੱਲ ਦਾ ਬੱਚਾ ਆਪਣੇ ਗੋਪੀ।
ਹਾਂਜੀ, ਮਾਂ ਉਹਦੀ ਸਰਕਾਰੀ ਸੀਮਨ ਦੀ ਤੀ, ਉਹਦਾ ਮੈਨੂੰ ਪਤਾ ਨਹੀਂ ਵੀ ਕਿਹੜੇ ਦੀ ਸੀਗੀ, ਪਰ ਦੁੱਧ 20 ਕਿਲੋ ਦਿੰਦੀ ਤੀ ਤਾਂ 20 ਕਿਲੋ ਸੀਗਾ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਰਹੀ ਬਰੀਡ ਤੇ ਗੱਲ, ਸਾਰੇ ਭਰਾ ਝੋਟਿਆਂ ਦੇ ਟੀਕੇ ਤੇ ਟੀਕਾ, ਟੀਕੇ ਤੇ ਟੀਕਾ ਚਵਾਈ ਕਰਾਉਂਦੇ ਨਹੀਂ, ਠੀਕ ਹੈ ਨਾ?
ਹਾਂਜੀ,
ਜਿੰਨੇ ਕੁ ਬੁੱਲ ਸਾਹਮਣੇ ਆਏ ਆ, ਜਿਹੜੇ ਮੇਰੇ ਸਾਹਮਣੇ ਆਏ ਉਹਨਾਂ ਦੇ ਮੈਂ ਨਾਂ ਲੈ ਦਿੰਦਾ, ਜੇ ਕੋਈ ਰਹਿ ਗਿਆ ਭਰਾ ਗੁੱਸਾ ਨਾ ਕਰਿਓ।
ਅੱਛਾ ਜੀ।
ਨਾਗਬੋਲਾ LDF ਦਾ ਵਧੀਆ ਦੁੱਧ ਦਿੰਦਾ, ਕੋਹੀਨੂਰਾ ਵਧੀਆ ਦਿੰਦਾਗਾ, ਸਾਮ ਬਾਲਕੀ ਵਾਲਾ ਵਧੀਆ ਦਿੰਦਾਗਾ, PC 574 ਵਧੀਆ ਦਿੰਦਾਗਾ, SM 354 ਵਧੀਆ ਦਿੰਦਾਗਾ।
ਹਾਂਜੀ, 75 70 ਵੀ ਆ ਗਿਆ ਇੱਕ ਜੀ।
70 5 77 ਦਾ ਆਪਾਂ ਚੋਇਆ ਨਹੀਂ ਹਲੇ, ਜਦੋਂ ਚੋ ਲਿਆ ਉਹਦੇ ਦੱਸਾਂਗੇ।
ਸੁੰਨ ਚ ਆ ਰਿਹਾ, ਸੁੰਨ ਚ ਹੀ ਆ ਰਿਹਾ ਗੱਲ ਹਜੇ।
ਇੱਕੋ ਹੀ ਝੋਟੀ ਆ, ਤਾਂ ਹੀ ਉਹਦਾ ਨਾਂ ਨਹੀਂ ਲੈਤਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, SM 200 ਤੋਂ ਦੀਆਂ ਵੀ ਘੱਟ ਦਿੰਦੀਆਂ, ਜ਼ਿਆਦਾ ਨਹੀਂ ਦਿੰਦੀਆਂ।
ਠੀਕ ਹੈ ਜੀ।
ਸੋਹਣੇ ਬੱਚੇ ਆਉਂਦੇ ਆ ਉਹਦੇ, ਜਿੱਦੇ ਜ਼ਿਆਦਾ ਦਿੱਤਾ ਉਹਦੇ ਦੱਸ ਦਾਂਗੇ, ਐਵਰੇਜ ਦੁੱਧ ਦਿੰਦੀਆਂ ਨੇ।
ਠੀਕ ਹੈ ਜੀ।
ਜਿਨ੍ਹਾਂ ਦਾ ਆਪਣੇ ਕੋਲੇ ਵਧੀਆ ਆਇਆ, ਬਲੀ ਵੱਧਣੀ ਕਲਿਆਣ ਵਾਲਾਗਾ, ਉਹਦਾ ਰਿਜ਼ਲਟ ਵਧੀਆਗਾ।
ਠੀਕ ਹੈ ਜੀ।
ਠੀਕ ਆ, ਬਲੀ ਪੰਨੂ ਫਾਰਮ ਵਾਲਾ, ਉਹਦੀਆਂ ਵੀ ਦੁੱਧ ਚੰਗਾ ਦੇ ਰਹੀਆਂ ਨੇ।
ਠੀਕ ਹੈ ਜੀ।
ਠੀਕ ਆ, Gopi one ਹੈਗਾ ਹੀ ਹੈਗਾ ਚੰਗਾ, ਕਿਉਂਕਿ ਅੱਜ ਤੱਕ ਸਾਰੇ ਪ੍ਰਾਈਵੇਟ ਝੋਟਿਆਂ ਚੋਂ ਵੱਧ ਦੁੱਧ ਕਢਵਾਉਣ ਵਾਲਾ ਗੋਪੀ ਉਹ ਆ।
ਉਹ ਤਾਂ ਹੈਗੇ ਆਪਾਂ। ਹਾਈਐਸਟ ਕਿੰਨਾ ਪਾ ਗਿਆ ਜੀ?
ਠੀਕ ਹੈ ਨਾ, ਹਰੇਕ ਆਪਦੇ ਬੁੱਲ ਦੀ ਦੇਖ ਹਰੇਕ ਨੇ ਮਸ਼ਹੂਰੀ ਕਰਨੀ ਹੁੰਦੀ ਆ।
ਬਿਲਕੁਲ ਕਰਨੀ ਜੀ।
ਠੀਕ ਆ, ਆਪਾਂ ਆਪਣੇ ਬੁੱਲ ਦੀ ਕਹਿੰਦੇ ਆ, ਉਹ ਲੋਕਾਂ ਦੇ ਸਾਹਮਣੇ ਆ ਵੀ 27 ਪਲੱਸ ਕੱਢਿਆ ਤਾਂ ਕੱਢਿਆ।
ਹਾਂਜੀ। 27 ਪਲੱਸ ਵਾਲੀ ਮੱਝ ਕਿੱਥੇ ਖੜੀ ਹੈ ਇਸ ਟਾਈਮ ਜੀ?
23 27 ਪਲੱਸ ਵਾਲੀ ਮੱਝ ਲੁਧਿਆਣੇ ਖੜੀ ਆ, 5 ਮਹੀਨੇ ਦੁੱਧ ਕੱਢੀ ਗਈ ਆ, ਹੁਣ ਵੀ PDF ਤੇ 6ਵੇਂ ਨੰਬਰ ਤੇ ਆਈ ਆ, ਧਨੌਲੇ ਮੇਲੇ ਤੋਂ ਫੋੜ ਜਿੱਤਿਆ ਤੀਗਾ।
ਹਾਂਜੀ। ਉਸੇ ਮੱਝ ਨੇ।
ਠੀਕ ਆ, ਹਾਂਜੀ, ਜਿਹੜੀ ਐਤਕੀ ਇੱਥੇ ਚਵਾਉਣ ਆਈ ਤੀ, ਉਹਦੀ ਆਪਾਂ 7-8 ਦਿਨਾਂ ਤੱਕ ਚਵਾਈ ਕਰਾਉਣੇ ਆ। 27 ਪਲੱਸ ਹੀ ਉਹਨੇ ਜਾਣਾ, ਉਹ 13 ਕਿਲੋ ਵਾਲੀ ਚੋਂ ਆ, ਜਿਹਨੇ 27 ਕੱਢਿਆ ਉਹ 17 ਕਿਲੋ ਵਾਲੀ ਚੋਂ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੀਆਂ ਮਾਵਾਂ ਦਾ ਦੁੱਧ ਇੰਨਾ ਇੰਨਾ ਗਾ।
ਠੀਕ ਹੈ ਜੀ।
ਠੀਕ ਆ, ਬਾਕੀ ਲੰਮਾ ਟਾਈਮ ਦੁੱਧ ਦਿੰਦੀਆਂ ਨੇ, 8-0 ਫੈਟ ਆਉਂਦੀ ਆ।
ਹਾਂਜੀ।
ਕੱਲਾ ਇਹ ਨਹੀਂ ਵੀ ਦੁੱਧ ਦਿੰਦੀਆਂ ਨੇ, ਫੈਟ ਵੀ ਨਾਲ ਆ,
ਬਿਊਟੀ, ਦੁੱਧ, ਫੈਟ ਸਾਰਾ ਕੁਝ ਚੱਕੀ ਤੁਰੇ ਨੇ।
ਸਾਰਾ ਕੁਝ ਹੀ ਆ ਟੋਟਲ। ਭਾਰ ਨਹੀਂ ਪੈਂਦਾ, ਜੇਰ ਨਹੀਂ ਫਸਦੀ, ਮਸਟੈਟਸ ਨਹੀਂ ਹੁੰਦੀ।
ਠੀਕ ਹੈ ਜੀ। ਇੱਕ ਗੱਲ, ਇੱਕ ਲਾਸਟ ਇੱਕ ਗੱਲ ਹੋਰ ਹੈ ਜੀ, ਡਾਕਟਰੀ ਪੰਜਾਬ 'ਚ ਬਹੁਤ ਹੈ, ਝੋਟਿਆਂ ਦੇ ਮਾਲਕ ਹੀ ਬਹੁਤ ਹੈ, ਤੁਸੀਂ ਚਰਚਾ 'ਚ ਕਿਉਂ ਰਹਿੰਦੇ ਹੋ?
ਤਾਂ ਇਹ ਗੁਣ ਨੇ ਜਿਹੜੇ। ਹਾਂਜੀ ਹਾਂ
ਤੁਹਾਡਾ ਨਾਮ ਹਾਈਲਾਈਟ ਹੀ ਰਹਿੰਦਾ ਗਾ।
ਵੀਰੇ, ਆਪਾਂ ਇਹ ਕਹਿ ਦਿੰਦੇ ਆ ਵੀ ਝੋਟਿਆਂ ਦੀਆਂ ਝੋਟੀਆਂ ਦੁੱਧ ਨਹੀਂ ਦਿੰਦੀਆਂ ਤਾਂ ਚਰਚਾ ਜਾਂ ਕਿਉਂਕਿ ਉਹ ਚਵਾਉਂਦੇ ਹੈ ਨਹੀਂ।
ਸੱਚ ਬੋਲਦੇ ਨੇ ਹੋ।
ਕਹਿ ਦਿੰਦੇ ਆ ਸਾਡੇ ਨਹੀਂ ਵੇਚਣਗੇ ਨਾ ਵੇਚਾਂਗੇ, ਅਸੀਂ ਤਾਂ ਚਵਾਉਂਦੇ ਨਹੀਂ।
ਹਾਂਜੀ।
ਜਦੋਂ ਦਿੰਦੀਆਂ ਨਹੀਂ, ਚਵਾਉਣ ਵੀ ਕਿੱਥੋਂ ਯਾਰ, ਕੋਸ਼ਿਸ਼ ਤਾਂ ਕਰਦੇ ਆ, ਜੇ ਦੇਣ ਤਾਂ ਚਵਾ ਦੇ।
ਇਹ ਇੱਕ ਗੱਲ ਹੋਰ ਵੀ ਡਾਕਟਰ ਸਾਹਿਬ ਇਹ ਵੀ ਹੁੰਦੀ ਹੈਗੀ ਆਪਣੇ, ਮੈਂ
ਮੇਲੇ 'ਚ ਜਿਹਦੀ ਝੋਟੀ 20 ਕਿਲੋ ਦਿੰਦੀ ਆ, ਉਹਦੇ ਪੈਰਾਂ ਥੱਲੇ ਅੱਗ ਮੱਚ ਪੈਂਦੀ ਆ ਵੀ ਮੈਂ ਮੇਲੇ 'ਚ ਲੈ ਕੇ ਜਾਵਾਂ।
ਮੱਝ ਦੀ ਮੱਲੋ ਮੱਲੀ ਮੱਚੂ ਜੀ।
ਹਾਂ, ਜਿਹਦੀ ਦਿੰਦੀ ਹੀ ਨਹੀਂ, ਉਹ ਹੁਣ ਵਿਚਾਰਾ ਲੈ ਕੇ ਕਿੱਥੋਂ ਆਵੇ।
ਤੇ ਇੱਕ ਇਹ ਟ੍ਰੈਂਡ ਚੱਲਿਆ ਵਾ ਜੀ, ਜਦੋਂ ਮੇਲੇ 'ਚ ਕੋਈ ਕੱਟੀ ਜਿੱਤ ਗਈ, ਕੱਟਾ ਜਿੱਤ ਗਿਆ, ਉਹ ਝੋਟੇ ਦੇ ਮਾਲਕ ਨੇ ਆਉਣਾਗਾ, ਉਹਨੂੰ ਪਤਾ ਨਹੀਂ ਜੇਬ 'ਚ 2000 ਪਾਉਂਦੇ, ਪਤਾ ਨਹੀਂ 5 ਪਾਉਂਦੇ ਆ।
ਵੀਰੇ ਇਹ ਵੀਡੀਓ ਅੱਜ ਮੈਂ ਪਤਾ ਕੀ ਆ, ਝੋਟੇ ਦੀ ਮੈਂ ਆਹੀ ਇੱਕ ਵੀਡੀਓ ਅੱਜ ਸ਼ੇਅਰ ਕੀਤੀ ਆ, ਕਿਉਂਕਿ ਬਈ ਮੇਰੇ ਦਿਲ ਨੂੰ ਲੱਗਿਆ ਵੀ ਝੋਟਾ ਬਹੁਤ ਸੋਹਣਾ ਬਿਊਟੀ ਦੇ ਵਿੱਚ।
ਹਾਂਜੀ ਹਾਂਜੀ
ਤਾਂ ਮੈਂ ਚਾਹੁੰਦਾ ਜਿਹਦੇ ਕੋਲੇ ਘੱਟ ਬਰੀਡ ਵਾਲੀਆਂ ਮੱਝਾਂ ਨੇ, ਉਹ ਇਸ ਝੋਟੇ ਦਾ ਸੀਮਨ ਲਾ ਕੇ ਬਰੀਡ ਅਪ ਕਰ ਲੇ।
ਹਾਂਜੀ
ਜੀ ਲਾਵੇ ਉਹੀ ਜਿਹਦੀਆਂ ਦੁੱਧ ਵੱਧ ਦਿੰਦੀਆਂ ਨੇ, ਮਾੜੇ ਦੁੱਧ ਵਾਲੀ ਮੱਝ ਦੇ ਨਾਲ ਲਾ ਕੇ ਖੜ ਜਾਓ, ਇਹ ਨਹੀਂ ਪਤਾ ਇਹਦੀਆਂ ਨਾ ਹੀ ਦੇਣ, ਕਿਉਂਕਿ ਗੋਲੂ ਦੀ ਲੈਣ ਆ ਪਿੱਛੇ।
ਹਾਂਜੀ। ਮਾੜੇ ਨਾਲ ਆਵੇ ਜੀ, ਨਾ ਦੇ ਨਾ। ਠੀਕ ਹੈ ਜੀ।
ਤਾਂ ਉੱਥੇ ਆਪਾਂ ਇਹ ਨਹੀਂ ਕਹਿੰਦੇ, ਇਹ ਗੱਲਾਂ ਚੁੱਭ ਜਾਂਦੀਆਂ ਨੇ ਕਈ ਭਰਾਵਾਂ ਨੂੰ। ਗੋਲੂ ਦੀ ਮੱਝ ਵੀ ਅੱਜ ਤੱਕ ਦੁੱਧ 'ਚ ਨਹੀਂ ਜਿੱਤੀ, ਬਰੀਡ 'ਚ ਜਿੱਤਦੀਆਂ ਨੇ।
ਨਹੀਂ, ਠੀਕ ਹੈ ਜੀ। ਤੁਹਾਡਾ ਕੋਈ ਸਵਾਲ ਹੈਗਾ?
ਠੀਕ ਹੈ ਨਾ, ਦੁੱਧ 'ਚ ਜਿੱਤਣਾ ਹਰ ਇੱਕ ਝੋਟੇ ਦੇ ਵੱਸ ਦਾ ਨਹੀਂ ਹੁੰਦਾ ਵੀ ਜਿੱਤ ਜੂਗਾ।
ਬਹੁਤ ਵੱਡੀ ਗੱਲ ਹੈ ਜੀ। ਸੋ ਇਹ ਸੀਗੇ ਡਾਕਟਰ ਜਗਜੀਤ ਸੰਨਾ ਵਾਲੇ।
ਦੁੱਧ ਦੀ ਅਲੱਗ ਲੈਣਾ, ਬਰੀਡ ਦੀ ਅਲੱਗ ਲੈਣਾ।
ਬਿਊਟੀ ਅਲੱਗ ਆ ਗਈ।
ਜਿੱਦੇ ਸਾਡੇ ਭਰਾ ਇਹ ਸਮਝ ਗਏ, ਉਹਦੇ ਦੁੱਧ ਹੀ ਦੁੱਧ ਹੋ ਜੂ।
ਠੀਕ ਹੈ ਜੀ। ਇਹ ਬਰੀਡ ਵਾਲਾ ਲਵਾ ਲਓ, ਇਹ ਸੋਚ ਕੇ ਲਵਾਉਣਾ ਪੈਣਾ ਆਪਾਂ ਨੂੰ।
ਜਿਹੜੀ ਦੁੱਧ ਵਾਲੀ ਆ ਉਹਦੇ ਬਰੀਡ ਵਾਲਾ ਵਰਤੋ, ਜਿਹੜੀ ਬਰੀਡ ਵਾਲੀ ਆ ਉਹਦੇ ਦੁੱਧ ਵਾਲਾ ਵਰਤੋ। ਹਾਂ, ਆਪਾਂ ਆਪਦੀ ਮੱਝ ਦੇਖਣੀ ਆਏ ਨਹੀਂ ਵੀ ਫਲਾਨਿਆਂ ਨੇ ਬਾਜ ਲਵਾਤਾ ਮੈਂ ਵੀ ਬਾਜ ਲਵਾਉਣਾ, ਜਾਂ ਇਹਨੇ ਗੋਪੀ ਲਵਾਤਾ ਮੈਂ ਵੀ ਗੋਪੀ ਲਵਾਉਣਾ।
ਹਾਂਜੀ।
ਜੇ ਤੁਹਾਡੀ ਮੱਝ ਦਾ 26-27 ਕਿਲੋ ਦੁੱਧ ਆ, ਫਿਰ ਗੋਪੀ ਨਾ ਲਾਓ, ਫਿਰ ਤੁਸੀਂ ਬਰੀਡ ਵਾਲਾ ਲਾ ਲਓ ਜਿੱਥੋਂ ਜ਼ਿਆਦਾ ਸੋਹਣਾ ਆ ਜਾਏ ਤੁਹਾਡੇ ਕੋਲੇ।
ਠੀਕ ਹੈ ਜੀ। ਜ਼ਿਆਦਾ ਹੋਰ ਜ਼ਿਆਦਾ ਸੋਹਣਾ ਆ ਜੇ।
ਹਾਂ, ਗੋਪੀ ਨਾਲੋਂ ਵੀ ਉੱਪਰ ਹੋਵੇ, ਆਪਾਂ ਉਹ ਚਾਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਇਹ ਸੀਗੇ ਡਾਕਟਰ ਜਗਜੀਤ ਜੀ ਆਪਣੇ।
ਆਪਾਂ ਦੇਖੋ ਮੋਰਨੀ ਮੱਝ ਦੇ ਗੋਪੀ ਕਿਉਂ ਲਾਇਆ ਸੀ?
ਹਾਂਜੀ
ਮੋਰਨੀ ਮੱਝ ਜੋਗਰਾਜ ਦੀ ਆ, ਜੋਗਰਾਜ ਦੇ ਬੱਚੇ ਬਰੀਡ 'ਚ ਜਿੱਤਦੇ ਆ। ਉਹਦੇ ਵਿੱਚੋਂ ਆਪਾਂ ਗੋਪੀ ਦਾ ਝੋਟਾ ਪੈਦਾ ਕੀਤਾ ਮਿਸਟਰ ਗੋਲਮ, ਜਿਹੜਾ ਅੱਜ MBT ਸੀਮਨ ਬੈਂਕ ਕੋਲੇ ਆ।
ਬਿਲਕੁਲ। ਠੀਕ ਹੈ ਜੀ।
ਉਹਦੇ ਬੱਚੇ ਬਰੀਡ 'ਚ ਵੀ ਆ ਰਹੇ ਆ, ਉਹਦੇ ਬੱਚੇ ਦੁੱਧ 'ਚ ਵੀ ਆਉਣਗੇ।
ਔਰ ਅੱਜ ਕਹਿ ਦੇਣਾ ਤੁਹਾਨੂੰ, ਗੋਲਮ ਦੀ ਝੋਟੀ ਆਪਾਂ 1.5 ਸਾਲ ਨੂੰ ਚਬਾ ਦਾਂਗੇ।
ਇਹ ਗੁਲਮਸਾਨ ਕਿਹੜਾ ਜੀ?
ਗੋਲਮ ਆਪਣੇ ਗੋਪੀ ਦੇ ਹੀ ਬੱਚਾ ਹੈਗਾ, MBT ਸੀਮਨ ਬੈਂਕ ਮੋਰਨਾ ਕੋਲੇ ਆ।
ਇੱਕ ਗੋਪੀ 2 ਸਾਨ ਵੀ ਸੀ, ਉਹ ਕਿਹੜਾ ਸੀ ਜੀ?
ਉਹ ਹੈਗਾ ਜੀ, ਉਹਦੀ ਝੋਟੀ ਆਪਾਂ ਚਬਾਵਾਂਗੇ ਮੂਹਰੇ ਥੋੜੇ ਦਿਨਾਂ ਚ ਲੈਬ ਕਰਦਾ।
ਆਪਣੇ ਸੀ ਗੋਪੀ 2?
ਆਪਣੇ ਘਰੇ ਖੜੀ ਆ ਗੋਪੀ 2 ਦੀ ਵੀ, ਹਾਂ, ਉਹ ਵੀ ਆਪਾਂ ਮੋਰਨਾ ਬੈਂਕ ਨੂੰ ਸੇਲ ਕਰਤਾ ਸੀ।
ਠੀਕ, ਉਹ Gopi 1 ਦਾ ਬੱਚਾ ਸੀ ਜਾਂ ਹੋਰ ਸੀ? ਵੈਸੇ ਹੀ ਗੋਪੀ 2 ਰੱਖੇ ਨਾ ਉਹਦਾ?
ਨਹੀਂ, ਉਹਦਾ ਵੈਸੇ ਹੀ ਗੋਪੀ 2 ਤੀ ਕਰਨਾ।
ਠੀਕ ਹੈ, ਠੀਕ ਹੈ, ਸੀਰੀਜ਼ ਰੱਖ ਲਈ ਸੀ ਆਪਣੇ ਗੋਪੀ 1 ਦੀ ਤੇ ਗੋਪੀ 2 ਦੀ।
ਹਾਂ ਹਾਂ, ਅੱਗੇ ਆਉਣ ਵਾਲੇ ਹੋਰ ਵੀ।
ਠੀਕ ਹੈ ਜੀ।
ਬਾਕੀ ਤੁਹਾਡਾ ਵੀ ਧੰਨਵਾਦ ਆ ਜਿਹੜਾ ਲੋਕਾਂ ਤੱਕ ਗੱਲਾਂ ਪਹੁੰਚਾਵਾਂਗੇ। ਇੱਕ ਗੱਲ ਐਂਡ ਤੇ ਹੋਰ ਕਹਿਣੀ ਚਾਹੁੰਦਾ ਕਿ ਆਪਦੇ ਪਸ਼ੂਆਂ ਨੂੰ, ਜਿਹੜੇ ਕਹਿੰਦੇ ਸਾਡੀ 3 ਸਾਲ ਦੀ ਝੋਟੀ ਨਹੀਂ ਸੂੰਦੀ, 4 ਦੀ ਨਹੀਂ ਸੂੰਦੀ, ਉਹਨੂੰ ਫੀਡ ਚੱਜ ਨਾਲ ਪਾਇਆ ਕਰੋ।
ਹਾਂਜੀ ਹਾਂਜੀ,
ਤੁਹਾਡਾ ਪਸ਼ੂ ਦੁੱਧ ਦਿੰਦਾ ਨਾ ਦਿੰਦਾ, ਉਹਨੂੰ 3 ਕਿਲੋ ਖੁਰਾਕ ਡੇਲੀ ਦੀ ਚਾਹੀਦੀ ਆ ਤੇ 100 ਗ੍ਰਾਮ ਮਿਨਰਲ ਮਿਕਸਚਰ ਚਾਹੀਦੀ ਹੀ ਚਾਹੀਦਾ।
ਹੀਫਰ ਝੋਟੀ ਨੂੰ।
ਜੇ ਤੁਸੀਂ ਨਹੀਂ ਪਾਉਂਦੇ ਤਾਂ ਤੁਹਾਡਾ ਝੋਟਾ ਰਿਪੀਟਰ ਹੋਊਗਾ, ਝੋਟੀ ਜਿਹੜੀ ਆ ਉਹ ਰਿਪੀਟਰ ਹੋ ਜਾਊਗੀ।
ਠੀਕ ਹੈ ਜੀ, ਝੋਟੀ ਬਿਲਕੁਲ ਜੀ।
ਠੀਕ ਆ? ਤੇ 20 ਕਿਲੋ ਦੁੱਧ ਵਾਲੀ ਮੈਂਸ ਨੂੰ 10 ਕਿਲੋ ਖੁਰਾਕ ਚਾਹੀਦੀ ਚਾਹੀਦੀ ਆ ਤੇ 200 ਗ੍ਰਾਮ ਪਾਊਡਰ ਮਿਨਰਲ ਮਿਕਸਚਰ।
ਠੀਕ ਹੈ ਜੀ। ਸੋ ਧੰਨਵਾਦ ਡਾਕਟਰ ਸਾਹਿਬ ਸਮਾਂ ਦੇਣ ਵਾਸਤੇ ਜੀ।
ਠੀਕ ਆ ਵੀਰੇ।
ਠੀਕ ਹੈ ਜੀ, ਧੰਨਵਾਦ ਜੀ। ਸੋ ਇਹ ਸੀਗੇ।